ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਅਸ਼ਵਗੰਧਾ ਚੂਰਨ ਨੂੰ ਗੁਨਗੁਨੇ ਦੁੱਧ ਦੇ ਨਾਲ ਲਓ। ਤੁਸੀਂ ਇਸ ਦੇ ਪੱਤਿਆਂ ਨੂੰ ਵੀ ਪਾਣੀ ਵਿੱਚ ਉਬਾਲ ਕੇ ਪੀ ਸਕਦੇ ਹੋ। ਇਸ ਨਾਲ ਤੁਹਾਡਾ ਹਾਰਮੋਨਸ ਦਾ ਸੰਤੁਲਨ ਬਰਕਰਾਰ ਰਹਿੰਦਾ ਹੈ। ਨੰਬਰ ਦੋ, ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਇੱਕ ਘਿਓ ਦਾ ਦੀਵਾ ਹਰ ਰੋਜ਼ ਜਗਾਓ। ਇਸ ਨਾਲ ਘਰ ਵਿੱਚ ਸੁੱਖ ਤਾਂ ਪੂਰਜ ਆਉਂਦੀ ਹੈ, ਊਰਜਾ ਆਉਂਦੀ ਹੈ ਤੇ ਹਰ ਰੋਜ਼ ਸ਼ਾਮ ਦੇ ਟਾਈਮ ਘਰ ਵਿੱਚ ਕਪੂਰ ਦੀ ਧੂਫ ਜ਼ਰੂਰ ਦਿਓ। ਇਸ ਨਾਲ ਪਰਿਵਾਰ ਵਿੱਚ ਏਕਤਾ ਬਣੀ ਰਹਿੰਦੀ ਹੈ ਤੇ ਘਰ ਵਿੱਚ ਧਨ ਦੌਲਤ ਆਉਂਦੀ ਹੈ। ਨੰਬਰ ਤਿੰਨ, ਲੱਸੀ ਅਤੇ ਮਿਸ਼ਰੀ ਵਿੱਚ ਕਾਲੀ ਮਿਰਚ ਮਿਲਾ ਕੇ ਉਸ ਦੇ ਨਾਲ ਗਲੇ ਦੀ ਖਰਾਸ਼ ਦੂਰ ਹੋ ਜਾਂਦੀ ਹੈ। ਨੰਬਰ ਚਾਰ, ਵਾਸਤੂ ਸ਼ਾਸਤਰ ਦੇ ਅਨੁਸਾਰ ਆਪਣੇ ਮੇਨ ਗੇਟ ਦੇ ਸਾਹਮਣੇ ਕਦੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਅਜਿਹਾ ਕਰਨ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਮਾਂ ਲਕਸ਼ਮੀ ਨਾਰਾਜ਼ ਹੋਣ ਤੇ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਕਦੇ ਨਹੀਂ ਰਹਿੰਦੀ। ਨੰਬਰ ਪੰਜ, ਅਜਵਾਇਣ ਦੇ ਬੀਜਾਂ ਦੀ ਤਰ੍ਹਾਂ ਹੀ ਅਜਵਾਇਣ ਦੇ ਪੱਤਿਆਂ ਦੀ ਚਾਹ ਪਾਚਨ ਕਿਰਿਆ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਇਸ ਦਾ ਸੇਵਨ ਕਰਨ ਨਾਲ ਪੇਟ ਵਿੱਚ ਦਰਦ, ਕਬਜ਼ ਅਤੇ ਐਸਿਡਿਟੀ ਤੋਂ ਰਾਹਤ ਮਿਲਦੀ ਹੈ। ਨੰਬਰ ਛੇ, ਖਾਣਾ ਖਾਣ ਤੋਂ ਬਾਅਦ ਝੂਠੇ ਬਰਤਨਾਂ ਨੂੰ ਉੱਥੇ ਹੀ ਨਹੀਂ ਛੱਡਣਾ ਚਾਹੀਦਾ। ਜੋਤਿਸ਼ ਸ਼ਾਸਤਰ ਅਨੁਸਾਰ ਅਜਿਹਾ ਕਰਨ ਨਾਲ ਘਰ ਦੀ ਸੁੱਖ ਸਮਰਿੱਧੀ ਤੇ ਬੁਰਾ ਅਸਰ ਪੈਂਦਾ ਹੈ ਤੇ ਝੂਠੇ ਭਾਂਡਿਆਂ ਨੂੰ ਖਾਣਾ ਖਾਣ ਤੋਂ ਬਾਅਦ ਤੁਰੰਤ ਚੱਕ ਕੇ ਮਾਂਜੇ ਵਾਲੀ ਜਗ੍ਹਾ ਤੇ ਰੱਖ ਦਿਓ। ਝੂਠੇ ਭਾਂਡਿਆਂ ਨੂੰ ਬਹੁਤ ਸਮਾਂ ਇਕੱਠਾ ਕਰਕੇ ਵੀ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਸਮਾਪਤ ਹੋ ਜਾਂਦੀ ਹੈ। ਨੰਬਰ ਸੱਤ, ਨੱਕ ਵਿੱਚ ਤੇਲ ਪਾ ਕੇ ਸੌਣ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਅੱਠ, ਆਪਣੇ ਘਰ ਦੀ ਖਿੜਕੀ ਅਤੇ ਦਰਵਾਜ਼ੇ ਹਮੇਸ਼ਾ ਸਾਫ਼ ਰੱਖੋ। ਵਾਸਤੂ ਸ਼ਾਸਤਰ ਅਨੁਸਾਰ ਘਰ ਵਿੱਚ ਧਨ ਦੌਲਤ ਦਾ ਘਰ ਦੇ ਖਿੜਕੀਆਂ ਅਤੇ ਦਰਵਾਜ਼ਿਆਂ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੁੰਦਾ ਹੈ। ਅਗਰ ਇਸ ਇਹਨਾਂ ਦੀ ਧੂਲ ਮਿੱਟੀ ਜੰਮੀ ਹੋਵੇਗੀ ਤਾਂ ਘਰ ਵਿੱਚ ਪੈਸੇ ਦੀ ਕਦੀ ਦੀ ਬਰਕਤ ਨਹੀਂ ਹੋਵੇਗੀ। ਨੰਬਰ ਨੌ, ਖੀਰਾ ਜ਼ਿਆਦਾ ਖਾਣ ਨਾਲ ਬੁਢਾਪਾ ਜਲਦੀ ਨਹੀਂ ਆਉਂਦਾ। ਨੰਬਰ ਦਸ, ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਨੂੰ ਕਦੇ ਵੀ ਦੱਖਣ ਦਿਸ਼ਾ ਤੇ ਨਹੀਂ ਬਣਾਉਣਾ ਚਾਹੀਦਾ। ਇਸ ਨਾਲ ਘਰ ਵਿੱਚ ਤੇ ਘਰ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਘਰ ਦਾ ਪਾਜ ਪਾਠ ਪੂਜਾ ਵਾਲਾ ਸਥਾਨ ਦਾ ਮੂੰਹ ਹਮੇਸ਼ਾ ਉੱਤਰ ਜਾਂ ਪੂਰਬ ਵਾਲੇ ਪਾਸੇ ਹੀ ਹੋਣਾ ਚਾਹੀਦਾ ਹੈ। ਨੰਬਰ ਗਿਆਰਾਂ।
ਸਬਜ਼ੀ ਰੋਟੀ ਖਾਣ ਨਾਲ ਜਵਾਨੀ ਹਮੇਸ਼ਾ ਹੀ ਕਾਇਮ ਰਹਿੰਦੀ ਹੈ। ਨੰਬਰ ਬਾਰਾਂ, ਕੋਈ ਤਾਂ ਲਿਖਦਾ ਹੋਵੇਗਾ ਕਾਗਜ਼ ਤੇ ਪੱਥਰ ਦਾ ਨਸੀਬ, ਨਹੀਂ ਤਾਂ ਸੰਭਵ ਨਹੀਂ ਕਿ ਕੋਈ ਪੱਥਰ ਠੋਕਰਾਂ ਖਾਵੇ ਤੇ ਕੋਈ ਪੱਥਰ ਭਗਵਾਨ ਬਣ ਜਾਵੇ, ਕੋਈ ਕਾਗਜ਼ ਰੱਦੀ ਤੇ ਕੋਈ ਕਾਗਜ਼ ਗੀਤਾ ਤੇ ਕੁਰਾਨ ਬਣ ਜਾਵੇ। ਨੰਬਰ ਤੇਰਾਂ, ਰਾਤ ਨੂੰ ਜ਼ਿਆਦਾ ਦੇਰ ਤੱਕ ਜਾਗਣ ਨਾਲ ਇਨਸਾਨ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਚੌਦਾਂ, ਕੌੜੀ ਸੱਚਾਈ ਹੈ ਕਿ ਲੋਕ ਸਿਰਫ ਅੱਗ ਤੋਂ ਸੜਦੇ ਨੇ, ਉਹ ਤਾਂ ਤੁਹਾਨੂੰ ਖੁਸ਼ ਦੇਖ ਕੇ ਵੀ ਸੜ ਜਾਂਦੇ ਨੇ। ਨੰਬਰ ਪੰਦਰਾਂ, ਸਫੇਦ ਗੰਢੇ ਦਾ ਰਸ ਕੱਢ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਸੋਲਾਂ, ਅੱਜ ਕੱਲ੍ਹ ਦੀਆਂ ਨਾਦਾਨੀਆਂ ਵੀ ਵੇਖੋ ਕਿ ਹਨੇਰਾ ਦਿਲ ਵਿੱਚ ਹੈ ਤੇ ਲੋਕ ਮੰਦਰਾਂ ਵਿੱਚ ਜਾ ਜਾ ਕੇ ਦੀਵੇ ਜਗਾ ਰਹੇ ਨੇ। ਨੰਬਰ ਸਤਾਰਾਂ, ਅਮਰੂਦ ਖਾ ਕੇ ਕਦੇ ਵੀ ਉੱਪਰ ਦੀ ਦੁੱਧ ਨਹੀਂ ਪੀਣਾ ਚਾਹੀਦਾ, ਨਹੀਂ ਤਾਂ ਇਸ ਦਾ ਤੁਹਾਡੇ ਸਰੀਰ ਨੂੰ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਨੰਬਰ ਅਠਾਰਾਂ, ਸਹੀ ਫੈਸਲਾ ਲੈਣਾ ਕੋਈ ਕਾਬਲੀਅਤ ਨਹੀਂ, ਬਲਕਿ ਕੋਈ ਵੀ ਫੈਸਲਾ ਲੈ ਕੇ ਉਸ ਨੂੰ ਸਹੀ ਸਾਬਤ ਕਰਨਾ ਕਾਬਲੀਅਤ ਹੈ। ਨੰਬਰ ਉੱਨੀ, ਖਾਣਾ ਖਾਣ ਤੋਂ ਪਹਿਲਾਂ ਕੋਈ ਵੀ ਫਲ ਖਾ ਲਓ, ਸਰੀਰ ਵਿੱਚ ਜ਼ਿੰਦਗੀ ਭਰ ਕੋਈ ਵੀ ਕਮਜ਼ੋਰੀ ਨਹੀਂ ਆਵੇਗੀ। ਨੰਬਰ ਵੀਹ, ਜ਼ਿੰਦਗੀ 'ਚ ਸਭ ਤੋਂ ਸੌਖੀ ਉਹ ਹੈ ਜਿਸ ਨੇ ਇਹ ਜਾਣ ਲਿਆ ਕਿ ਸੌਖੀ ਕੋ ਸੌਖੀ ਸੁਖੀ ਕੋਈ ਨਹੀਂ ਹੈ। ਨੰਬਰ ਇੱਕੀ, ਜਿਨ੍ਹਾਂ ਲੋਕਾਂ ਨੂੰ ਵਾਰ-ਵਾਰ ਥੁੱਕਣ ਦੀ ਆਦਤ ਹੈ, ਉਹਨਾਂ ਦੇ ਸਰੀਰ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ। ਨੰਬਰ ਬਾਈ, ਇੱਕ ਬਿਹਤਰੀਨ ਜ਼ਿੰਦਗੀ ਜਿਉਣ ਲਈ ਇੱਕ ਸਵੀਕਾਰ ਕਰਨਾ ਇਹ ਸਵੀਕਾਰ ਕਰਨਾ ਵੀ ਜ਼ਰੂਰੀ ਹੈ ਕਿ ਸਭ ਕੁਝ ਸਭ ਨੂੰ ਨਹੀਂ ਮਿਲ ਸਕਦਾ। ਨੰਬਰ ਤੇਈ, ਕਰੇਲੇ ਦਾ ਪਾਣੀ ਪੀਣ ਨਾਲ ਚਿਹਰੇ 'ਤੇ ਦਾਗ ਧੱਬੇ ਹੌਲੀ-ਹੌਲੀ ਮਿਟਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਚੌਵੀ, ਕਿ ਕਿਸਮਤ ਤੋਂ ਜਿੰਨੀ ਜ਼ਿਆਦਾ ਉਮੀਦ ਕਰੋਗੇ, ਉਹ ਓਨਾ ਹੀ ਪਰੇਸ਼ਾਨ ਕਰੇਗੀ। ਕਰਮਾਂ 'ਤੇ 'ਚ ਜਿੰਨਾ ਵਿਸ਼ਵਾਸ ਰੱਖੋਗੇ, ਉਹ ਓਨਾ ਹੀ ਤੁਹਾਡੇ ਉਮੀਦ ਤੋਂ ਜ਼ਿਆਦਾ ਦੇਣਗੇ। ਨੰਬਰ ਪੱਚੀ, ਦੋ ਫਲ ਔਰਤਾਂ ਦੀ ਖੂਬਸੂਰਤੀ ਨੂੰ ਚਾਰ ਚੰਦ ਲਗਾ ਦਿੰਦੇ ਹਨ, ਉਹ ਹਨ ਮਾਲਟਾ ਤੇ ਇਲਾਇਚੀ। ਨੰਬਰ ਛੱਬੀ, ਜ਼ਿੰਦਗੀ ਵਿੱਚ ਖਤਮ ਹੋਣਾ ਜਿਹਾ ਕੁਝ ਨਹੀਂ ਹੁੰਦਾ, ਹਮੇਸ਼ਾ ਇੱਕ ਨਈ ਸ਼ੁਰੂਆਤ ਤੁਹਾਡਾ ਇੰਤਜ਼ਾਰ ਕਰਦੀ ਹੈ। ਨੰਬਰ ਸਤਾਈ, ਦੰਦਾਂ ਉੱਪਰ ਨਿੰਮ ਦੀ ਦਾਤਣ ਕਰਨ ਨਾਲ ਦੰਦਾਂ ਦਾ ਕੀੜਾ ਹੌਲੀ-ਹੌਲੀ ਖਤਮ ਹੋਣ ਲੱਗ ਜਾਂਦਾ ਹੈ। ਨੰਬਰ ਅਠਾਈ, ਜ਼ਿੰਦਗੀ 'ਚ ਕੁਝ ਲੋਕ ਅਜਿਹੇ ਵੀ ਮਿਲਦੇ ਨੇ ਜੋ ਵਾਅਦੇ ਤਾਂ ਨਹੀਂ ਕਰਦੇ, ਪਰ ਨਿਭਾ ਬਹੁਤ ਕੁਝ ਜਾਂਦੇ ਨੇ। ਨੰਬਰ ਉਣੱਤੀ, ਜੇਕਰ ਤੁਹਾਨੂੰ ਸਾਫ਼ ਬੋਲਣ ਸੌਰੀ ਸਾਫ਼ ਭੁੱਲ ਬੋਲਣ ਦੀ ਸਮੱਸਿਆ ਹੈ ਤਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਬੇਰ ਦਾ ਸੇਵਨ ਕਰੋ, ਤੁਹਾਡੀ ਇਹ ਸਮੱਸਿਆ ਜਲਦੀ ਦੂਰ ਹੋ ਜਾਵੇਗੀ। ਨੰਬਰ ਤੀਹ, ਅਕਸਰ ਉਹੀ ਰਿਸ਼ਤੇ ਲਾਜਵਾਬ ਹੁੰਦੇ ਨੇ ਜੋ ਅਹਿ ਅਹਿਸਾਨ ਤੋਂ ਨਹੀਂ, ਅਹਿਸਾਸ ਤੋਂ ਬਣੇ ਹੋਣ। ਨੰਬਰ ਇਕੱਤੀ, ਬਦਾਮ ਅਤੇ ਅੰਜੀਰ ਦਾ ਮਿਲਕ ਸ਼ੇਕ ਪੀਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਬੱਤੀ, ਕਿਸੇ ਦੀ ਭੁੱਲ 'ਤੇ ਨਾਰਾਜ਼ ਹੋਣ ਤੋਂ ਪਹਿਲਾਂ ਆਪਣੀਆਂ ਕੁਝ ਭੁੱਲਾਂ ਨੂੰ ਵੀ ਜ਼ਰੂਰ ਯਾਦ ਕਰਨਾ। ਨੰਬਰ ਤੇਤੀ, ਪੰਜ ਗ੍ਰਾਮ ਫਟਕੜੀ ਨੂੰ ਇੱਕ ਗਲਾਸ ਪਾਣੀ ਵਿੱਚ ਗਰਮ ਕਰ ਲਓ। ਜਦੋਂ ਫਟਕੜੀ ਪਿਘਲ ਜਾਵੇ ਤਾਂ ਉਸ ਨੂੰ ਦੰਦਾਂ ਅਤੇ ਮਸੂੜਿਆਂ ਉੱਪਰ ਮਸਲੋ। ਤੁਹਾਡੇ ਦੰਦਾਂ ਦਾ ਦਰਦ, ਮਸੂੜਿਆਂ ਦੀ ਸੋਜ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਚੌਂਤੀ, ਤੁਸੀਂ ਘਰ ਬੈਠੇ-ਬੈਠੇ ਹੀ ਆਪਣੀ ਮੰਜ਼ਿਲ ਦੇ ਰਸਤਿਆਂ ਨੂੰ ਨਹੀਂ ਵੇਖ ਸਕਦੇ। ਤੁਹਾਨੂੰ ਅੱਗੇ ਵਧਣਾ ਪਵੇਗਾ, ਕੋਈ ਮੋੜ ਤੋਂ ਮੁੜਨਾ ਪਵੇਗਾ, ਫਿਰ ਹੀ ਇਹ ਹੋ ਸਕਦਾ ਕਿ ਤੁਸੀਂ ਆਪਣੀ ਮੰਜ਼ਿਲ ਨੂੰ ਦੇਖ ਪਾਓਗੇ। ਨੰਬਰ ਪੈਂਤੀ, ਕਿਸੇ ਵੀ ਸਫ਼ਰ 'ਤੇ ਜਾਣ ਤੋਂ ਪਹਿਲਾਂ ਟਮਾਟਰ ਅਤੇ ਪਿਆਜ਼ ਕੱਟ ਕੇ ਖਾਣਾ ਤੁਹਾਡੀ ਸਿਹਤ ਲਈ ਚੰਗਾ ਮੰਨਿਆ ਜਾਂਦਾ ਹੈ। ਨੰਬਰ ਛੱਤੀ, ਕੌਣ ਕਹਿੰਦਾ ਹੈ ਕਿ ਪਰਮਾਤਮਾ ਦਿਖਾਈ ਨਹੀਂ ਦਿੰਦਾ? ਇਹ ਉਹੀ ਤਾਂ ਦਿਖਾਈ ਦਿੰਦਾ ਹੈ ਜਦੋਂ ਕੁਝ ਦਿਖਾਈ ਨਹੀਂ ਦਿੰਦਾ। ਨੰਬਰ ਸੈਂਤੀ, ਖਾਣਾ ਖਾਣ ਵਾਲੀਆਂ ਚੀਜ਼ਾਂ ਨੂੰ ਕਦੇ ਵੀ ਖੜ੍ਹੇ ਹੋ ਕੇ ਨਾ ਖਾਓ, ਇਸ ਨਾਲ ਦਿਲ ਦੀਆਂ ਬਿਮਾਰੀਆਂ ਤੁਹਾਨੂੰ ਜਲਦੀ ਹੀ ਘੇਰ ਲੈਣਗੀਆਂ। ਨੰਬਰ ਅਠੱਤੀ, ਮਾਲਾ ਦੀ ਤਾਰੀਫ ਤਾਂ ਸਭ ਕਰਦੇ ਨੇ ਕਿਉਂਕਿ ਸਭ ਨੂੰ ਸਿਰਫ ਮੋਤੀ ਹੀ ਦਿਖਾਈ ਦਿੰਦੇ ਨੇ। ਦਰਅਸਲ ਤਾਰੀਫ ਦੇ ਕਾਬਲ ਤਾਂ ਉਹ ਧਾਗਾ ਹੈ ਜਿਸ ਨੇ ਸਭ ਨੂੰ ਜੋੜ ਕੇ ਰੱਖਿਆ ਹੋਇਆ ਹੈ। ਨੰਬਰ ਉਨਤਾਲੀ, ਗਾਜਰ ਦਾ ਹਲਵਾ ਦਿਲ ਦੇ ਮਰੀਜ਼ਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਚਾਲੀ, ਵਕਤ ਦੇ ਕੇ ਵੀ ਅਜੀਬ ਕਿਸੇ ਨੇ ਕਿਸੇ ਨੂੰ ਕੱਟਿਆ ਨਹੀਂ ਜਾ ਰਿਹਾ, ਕਿਸੇ ਨੇ ਦੇ ਕੋਲ ਹੁੰਦਾ ਹੀ ਨਹੀਂ। ਨੰਬਰ ਇਕਤਾਲੀ, ਚਾਹ ਦੀ ਜਗ੍ਹਾ ਤੁਸੀਂ ਗ੍ਰੀਨ ਟੀ ਪੀਣ ਦੀ ਆਦਤ ਬਣਾ ਲਓ, ਹਮੇਸ਼ਾ ਨਿਰੋਗੀ ਰਹੋਗੇ। ਨੰਬਰ ਬਿਆਲੀ, ਵਕਤ ਦਿਖਾਈ ਨਹੀਂ ਦਿੰਦਾ ਪਰ ਦਿਖਾ ਬਹੁਤ ਕੁਝ ਜਾਂਦਾ ਹੈ। ਨੰਬਰ ਤਰਤਾਲੀ, ਮਾਲਟੇ ਦੇ ਪਾਣੀ ਨੂੰ ਸੌਰੀ ਮਟਕੇ ਦੇ ਪਾਣੀ ਨੂੰ ਠੰਡਾ ਪਾਣੀ ਕਦੇ ਵੀ ਨਾ ਪੀਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਦੰਦ ਜ਼ਿੰਦਗੀ ਭਰ ਮਜ਼ਬੂਤ ਰਹਿਣਗੇ ਅਤੇ ਤੁਸੀਂ ਦੰਦਾਂ ਦੀਆਂ ਹੋਰ ਵੀ ਕਈ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ ਚੁਤਾਲੀ, ਆਪਣਾਪਨ ਤਾਂ ਹਰ ਕੋਈ ਦਿਖਾਉਂਦਾ ਹੈ, ਪਰ ਆਪਣਾ ਕੌਣ ਹੈ ਇਹ ਵਕਤ ਹੀ ਦੱਸਦਾ ਹੈ।
ਨੰਬਰ ਪੰਤਾਲੀ, ਬਾਹਰ ਦਾ ਖਾਣਾ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦਾ ਹੈ, ਇਸ ਲਈ ਜਿੰਨਾ ਵੀ ਹੋ ਸਕੇ ਬਾਹਰ ਦਾ ਖਾਣਾ ਘੱਟ ਤੋਂ ਘੱਟ ਖਾਇਆ ਕਰੋ। ਨੰਬਰ ਛਿਆਲੀ, ਆਪਣੇ ਲਫ਼ਜ਼ਾਂ ਦੀ ਵਰਤੋਂ ਹਮੇਸ਼ਾ ਹਿਫਾਜ਼ਤ ਨਾਲ ਕਰੋ, ਕਿਉਂਕਿ ਇਹ ਤੁਹਾਡੀ ਪਰਵਰਿਸ਼ ਦਾ ਬਿਹਤਰ ਸਬੂਤ ਹੁੰਦੇ ਨੇ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।